ਜੀ ਸਤਿ ਸ੍ਰੀ ਅਕਾਲ ਜੀ, ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ Meeta dairy farm ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਢਿੱਲੋਂ ਡੇਅਰੀ ਫਾਰਮ, ਪਿੰਡ ਰਾਜਾ ਸਾਂਸੀ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਦੋ ਨਗ ਦਿਖਾਵਾਂਗੇ, ਦੋਵੇਂ ਸੂਏ ਸਵਾਏ ਆ। ਆਪਾਂ ਪਹੁੰਚੇ ਵੀਰ ਹਰਮਨ ਦੇ ਕੋਲ ਤੇ ਕਰਦੇ ਆ ਵੀਰ ਦੇ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਬਹੁਤ ਵਧੀਆ, ਤੁਸੀਂ ਸੁਣਾਓ?
ਹਾਂਜੀ, ਕਿਰਪਾ ਜੀ।
ਕਿਰਪਾ ਚਾਹੀਦੀ ਜੀ।
ਤੇ ਵੀਰ ਜੀ, ਨਾਮ ਤੇ ਐਡਰੈਸ ਦੱਸ ਦਿਓ।
ਨਾਮ ਵੀਰ ਜੀ ਹਰਮਨ ਸਿੰਘ, ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਠੀਕ ਹੈ ਜੀ, ਫੋਨ ਨੰਬਰ?
ਹੈਗਾ 8264142131।
ਠੀਕ ਹੈ ਜੀ।
ਹਾਂਜੀ।
ਬਾਈ ਜੀ, ਦੱਸਿਓ ਹਾਂ, ਕਿੰਨਵਾਂ ਸੂਆ ਸੂਈ ਜੇ ਮੈਂਹ?
ਜੀ ਤੀਜਾ ਸੂਆ ਸੂਈ ਮੱਝ, 10 ਲੀਟਰ ਦੁੱਧ ਜੇ।
ਲਓ ਜੀ, ਸੂਆ ਤੀਸਰਾ ਤੇ ਦੁੱਧ ਜਿਹੜਾ 10 ਲੀਟਰ ਤਿਆਰ ਆ ਤੇ ਫੀਮੇਲ ਕਾਫ ਜੇ, ਡਬਲ ਫਾਇਦਾ ਪਿੱਛੇ।
ਆ ਵੇਖੋ ਵੀਰ ਜੀ ਲੇਵਾ।
ਤੇ ਚੱਡਾ ਤੁਸੀਂ ਵੇਖ ਸਕਦੇ ਜੇ, ਐਨ HF ਗਾਂ ਵਰਗਾ ਕਰਮ ਵਾਲੀ ਨੂੰ ਲੱਗਾ ਪਿਆ ਵਾ। ਥਣ ਵੀ ਬਾਕਮਾਲ ਐਨ ਕੱਲਾ ਕੱਲਾ ਤੇ ਜੈਡ ਬਲੈਕ, ਪੂਛ ਤੱਕ ਹੀ ਜਿਹੜੇ ਵਾਲ ਕਾਲੇ ਆ। ਬਾਕੀ ਇਹੋ ਜਿਹਾ ਮਾਲ ਵੀਰ ਹਰਮਨ ਦੇ ਕੋਲੋਂ ਹੀ ਲੱਭਣਾ ਵਾ। ਰੇਟ ਬਿਲਕੁਲ ਨਿੱਕੇ ਨਿੱਕੇ ਤੇ ਪਸ਼ੂ ਚੰਗੇ ਹੁੰਦੇ ਆ ਵੀਰ ਦੇ ਕੋਲ। ਢਿੱਲੋਂ ਡੇਅਰੀ ਫਾਰਮ ਵਾਲਾ ਵੀਰ ਆ ਰਾਜੇ ਸਾਂਸੀ ਦਾ।
ਵੇਖੋ ਵੀਰ ਜੀ, ਕੱਦ ਵੇਖੋ, ਮੈਂਹ ਦਾ ਵਜਨ ਵੇਖੋ, ਇੱਕ ਰੰਗ ਕਾਲੀ ਸ਼ਾਹੀ ਵੇਖੋ ਮੈਂਹ ਦੀ।
ਨਹੀਂ, ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ।
ਚਿੱਟਾ ਨਾ ਪੁਸ਼ਟ ਵਾਲ।
ਸਿੰਗ ਸੁੰਗ ਵੀ ਚੰਗਾ, ਪਿਓਰ ਮੋਹਰਾ ਨਸਲ ਦੀ ਆ। ਤੇ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਵੀਰ ਜੀ ਸੂਈ ਨੂੰ ਮਹੀਨਾ ਡੇਢ ਮਹੀਨੇ ਦੇ ਲਾਗੇ ਬੰਨੇ ਟਾਈਮ ਹੋ ਹੀ ਗਿਆ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਡੇਢ ਕੁ ਮਹੀਨੇ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ ਸੂਈ ਨੂੰ। ਮਿਲਕ ਵੈਨ ਜਿਹੜੀ ਬਹੁਤ ਚੰਗੀ ਆ, ਐਨ ਪੈਪਾਂ ਲੱਗੀਆਂ ਪਈਆਂ ਦੋਵਾਂ ਸਾਈਡਾਂ ਤੇ ਹੀ। ਤੇ ਚੱਡਾ ਜਿਹੜਾ ਬਹੁਤ ਹੀ ਬਾਕਮਾਲ ਆ। ਸੱਜਰ ਨੇ ਕਿੰਨਾ ਕੁ ਭਰਿਆ ਸੀ?
ਵੀਰ ਜੀ 14-15 ਕਿਲੋ ਵਾਲੀ ਮਹੀਂ ਆ, ਕੱਦ ਵੇਖੋ, ਲੇਵਾ ਵੇਖੋ, ਹੁਣ ਵੀ 10 ਕਿਲੋ ਦੁੱਧ ਹੋਊਗਾ ਥੱਲੇ ਮਹੀਂ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, 14 ਕਿਲੋ ਜਿਹੜਾ ਦੁੱਧ ਸੱਜਰ ਨੇ ਭਰਿਆ ਵਾ ਤੇ ਥੋੜੀ ਜਿਹੀ ਚਲੋ ਸਾਂਭਣ ਵਾਲੀ ਹੈ, ਬਾਕੀ ਸਾਂਭ ਲੂ ਕੋਈ ਭਰਾ ਤੇ ਦੁੱਧ ਚੰਗਾ ਕੱਢੀ ਜਾਊਗੀ। ਮਿਲਕ ਵੈਨ ਤੇ ਥਣਾਂ ਦਾ ਸਾਈਜ਼ ਗੈਪ ਚੰਗਾ ਵਾ।
ਵੀਰ ਜੀ ਨਾੜੂ ਦੇ ਬੱਚਾ ਹੋਵੇ, ਮੈਂਹ ਲੱਖੋਂ ਬਾਹਰ ਆ।
ਹਾਂਜੀ।
ਹੁਣ 90 ਦੀ ਦੇ ਦਈਏ?
90 ਦੀ?
ਹਾਂਜੀ।
ਕਰ ਦਈਏ ਜਾਇਜ਼ ਜਿਹਾ ਹੀ।
ਕਰ ਮੀਤੇ ਵੀਰ ਮਾਨ।
85 ਦੇ ਦਾਂਗੇ।
ਦੇ ਦਈਏ 85 ਦੀ ਭਾਜੀ?
ਵੇਖ ਲਓ, ਮੈਂ ਤਾਂ ਨਾ ਹੈਗੀ ਗੁੰਜਾਇਸ਼ ਤੇ ਕਰ ਦਈਏ।
ਕਰ ਦੋ, ਤੁਸੀਂ ਕਰ ਦੋ, ਇੱਕੋ ਗੱਲ।
ਕਰਦੇ ਮੀਤੇ ਵੀਰ, ਇੱਕੋ ਹੀ ਗੱਲ ਆ।
ਕਰ ਦਿਓ, ਆਹੋ।
80 ਦੀ ਹੋ ਗਈ।
ਲਓ ਜੀ, 80,000 ਦੀ ਵੀਰ ਕਹਿੰਦਾ ਕਿ ਦੇ ਦਿਆਂਗੇ, ਬਿਲਕੁਲ ਹੀ ਨਾਰਮਲ ਰੇਟ ਆ। ਬਾਕੀ ਬਾਜ਼ਾਰ ਗਰਮ ਆ ਤੇ ਛੋਟ ਛੱਪਾ ਵੀ ਮੌਕੇ ਤੇ ਬਾਈ ਕਹਿੰਦਾ ਕਿ ਕਰ ਦਿਆਂਗੇ।
ਉਹ ਵੀ ਕਰ ਦਾਂਗੇ।
ਤੇ
ਜਿਹੜਾ ਵੀਰ ਭਰਾ ਭਾਜੀ ਫੋਨ ਕਰਕੇ ਕਹੂਗਾ Meeta dairy farm ਤੇ ਵੀਡੀਓ ਵੇਖੀ ਆ, ਉਹਨੂੰ 2000।
ਅੱਛਾ ਜੀ। ਲਓ ਜੀ, 2000 ਛੋਟ Meeta dairy farm ਨੂੰ ਸਬਸਕ੍ਰਾਈਬ ਕਰਕੇ।
ਮੀਤੇ ਫਾਰਮ ਤੇ ਵੀਡੀਓ ਵੇਖੀ ਆ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਜਿਹੜਾ ਸਬਸਕ੍ਰਾਈਬ ਕਰਕੇ ਆਊਗਾ ਤੇ ਸ਼ੇਅਰ ਕਰਕੇ ਆਊਗਾ, ਉਹਨੂੰ 2000 ਦਾ ਮਾਣ ਤਾਣ Meeta dairy farm ਵੱਲੋਂ ਆਫਰ ਆ।
ਫਿਰ 78,000 ਦੀ ਹੈ ਨਾ।
ਫਿਰ 78,000 ਦੀ ਦੇ ਦਿਆਂਗੇ।
ਦੂਜਾ ਸੂਆ ਵੈੜ ਸੂਈ ਆ, 9 ਕਿਲੋ ਦੁੱਧ।
ਅੱਛਾ ਜੀ।
ਜਿਹੜਾ ਚੋਣ ਵਾਲਾ ਲੀਟਰ ਨਾਲ ਮਿਲ ਜਾਣਾ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ।
ਵੱਛੀ ਮਗਰ।
ਲਓ ਜੀ।
15 ਦਿਨਾਂ ਦੀ ਸੂਈ।
ਠੀਕ ਹੈ, ਠੀਕ ਹੈ। ਫੀਮੇਲ ਕਾਫ ਜਿਹਦੇ ਪਿੱਛੇ ਵੀ 10-12 ਦਿਨਾਂ ਦੇ, 15 ਦੀ ਕੋਈ ਮੰਨ ਕੇ ਲੈ ਜੇ। ਦੁੱਧ 9 ਕਿਲੋ ਤਿਆਰ ਆ।
ਹਾਂਜੀ।
ਲਓ ਜੀ, ਫੈਟ ਕੁਆਲਿਟੀ ਵੀ ਚੰਗੀ ਕ੍ਰਾਸ ਦੇ ਵਿੱਚ ਆ ਗਈ ਤੇ ਥਣ ਵੀ ਜਿਹੜਾ ਗੁੱਲ ਬਹੁਤ ਚੰਗਾ ਲੱਗਾ ਵਾ। ਇਹਦਾ ਵੀਰ ਜੀ ਮੁੱਲ ਫਿਰ?
ਮੁੱਲ ਵੀਰ ਜੀ ਦਾ 35 ਕਰਦੇ ਜੀ।
ਅੱਛਾ ਜੀ।
30 ਦੀ ਦੇ ਦਈਏ।
ਕਰ ਦਈਏ ਜਾਇਜ਼ ਜੀ।
ਜਿਹੜਾ ਭਰਾ ਫੋਨ ਲਾ ਕੇ ਕਹੇ Meeta dairy farm ਵੱਲੋਂ ਮਾਨ ਹੋ ਜੇ ਲੱਗਾ ਜੇ 2000 ਦਾ ਛੱਡ।
ਲਓ ਜੀ, 2000 ਹੀ ਇਹਦਾ ਤੇ 2000 ਦਾ ਹੀ ਮੱਝ।
ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ।
ਠੀਕ ਆ, ਠੀਕ ਆ।
ਹਾਂਜੀ।
ਲਓ ਜੀ, ਵੀਡੀਓ ਸ਼ੇਅਰ ਵੀ ਕਰਕੇ ਆਇਓ ਤੇ 2000 ਇਹ ਚੋਂ 2-4000 ਦਾ ਮਾਨ ਤਾਨ ਕਰਾਤਾ ਜੀ ਤੁਹਾਡਾ Meeta dairy farm ਨੇ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ, ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।